ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗਾ ਜੀ ਦਿਨ ਆਪਣਾ ਸੋਮਵਾਰ, 8 ਜਨਵਰੀ, ਤੇ ਬਹੁਤ ਜ਼ਿਆਦਾ ਠੰਡ ਜੀ ਸਵੇਰ ਤੋਂ ਸ਼ੁਰੂ ਹੋਈ ਪਈ ਹੈ। ਰੋਜ਼ ਹੀ ਠੰਡ ਪੈ ਰਹੀ ਹੈ ਬਹੁਤ ਜ਼ਿਆਦਾ ਹੈ। ਅੱਜ ਤਾਂ ਬਹੁਤ ਹੀ ਜ਼ਿਆਦਾ ਮਤਲਬ ਕਿ ਠੰਡੀ ਹਵਾ ਹੁਵਾ ਚੱਲਦੀ ਪਈ ਹੈ ਤੇ ਬਹੁਤ ਜ਼ਿਆਦਾ ਧੁੰਦ ਧੰਦ ਹੋਈ ਪਈ ਹੈ। ਹਨੇਰਾ ਹਨੇਰਾ ਜਿਹੀ ਲੱਗਣ ਲੱਗ ਜਾਂਦਾ। ਤੇ ਉਹ ਸਵੇਰੇ ਸਵੇਰੇ ਜੀ ਮੈਂ ਮੁੰਡੇ ਨੂੰ ਸਕੂਲ ਭੇਜ ਕੇ ਚਾਹ ਚੂਹ ਬਣਾ ਕੇ ਪੀ ਲਈ ਸੀਗੀ ਤੇ ਹੁਣ ਮੈਂ ਨਹਾ ਨੂਹ ਕੇ, ਨਹੀਂ ਸੱਚ, ਤੇ ਜੀ ਮੈਂ ਸਾਰਾ ਕੰਮ ਕੁਮ ਕਰ ਲਿਆ ਸੀਗਾ ਤੇ ਬਸ ਮੈਂ ਨਹਾਉਣ ਚੱਲੀ ਸੀਗੀ ਤੇ ਲਾਈਟ ਚਲੀ ਗਈ ਹੈ। ਤੇ ਮੈਂ ਕਿਹਾ ਚਲੋ 5-10 ਮਿੰਟਾਂ 'ਚ ਜਾਂ ਵੱਧ ਤੋਂ ਵੱਧ ਅੱਧੇ ਪੌਣੇ ਘੰਟੇ 'ਚ, 2 ਘੰਟੇ 'ਚ ਆ ਜਾਊਗੀ। ਤੇ ਇੱਥੇ ਇੰਨੀ ਜ਼ਿਆਦਾ ਠੰਡ ਹੈ, ਇੰਨੀ ਠੰਡੀ ਹਵਾ ਚੱਲਦੀ ਪਈ ਹੈ, ਬਿਲਕੁਲ ਧੁੰਦ ਧੁੰਦ ਹੋਈ ਪਈ ਹੈ, ਧੁੰਦ ਐ ਉੱਡਦੀ ਪਈ ਹੈ, ਜਿੱਦਾਂ ਮੀਂਹ ਪੈਂਦਾ ਨਾ ਐਦਾਂ ਡਿੱਗਦੀ ਪਈ ਹੈ ਧੁੰਦ। ਤੇ ਉਧਰੋਂ ਲਾਈਟ ਬੰਦ ਹੋ ਗਈ ਹੈ ਤੇ ਹੁਣ ਮੈਂ ਨਹਾਉਣ ਤੋਂ ਬੈਠੀ ਹੋਈ ਹਾਂ। ਦੇਖੋ ਜੀ, ਸਫਾਈ ਸਫੂਈ ਮੈਂ ਸਾਰੀ ਕਰ ਲਈ ਹੈ, ਸਬਜ਼ੀ ਵੀ ਬਣਾ ਦਿੱਤੀ ਉਡੀਕਦੇ ਉਡੀਕਦੇ। ਮੈਂ ਕਿਹਾ ਚਲੋ ਲਾਈਟ ਆਉਂਦੀ ਉਨੀ ਦੇਰ ਮੈਂ ਆਹ ਕੰਮ ਕਰ ਲੈਂਦੀ, ਉਹ ਕਰ ਲੈਂਦੀ ਹਾਂ। ਤੇ ਲਾਈਟ ਆਈ ਨਹੀਂ। ਤੇ ਲਾਈਟ ਦੇਖੋ ਜੀ ਸ਼ਾਮੀ 5 ਵਜੇ ਆਈ ਹੈ। ਤੇ ਠੰਡ ਵੀ ਅੱਜ ਮੈਂ ਕਹਿੰਦੀ ਹਾਂ ਰੱਜ ਕੇ ਪੈ ਰਹੀ ਹੈ, ਰੱਜ ਕੇ। ਤੇ ਹੁਣ ਦੇਖੋ ਜੀ 5:15 ਵੱਜੇ ਨੇ ਤੇ ਹੁਣ ਲਾਈਟ ਆਈ ਹੈ 5 ਵਜੇ ਤੇ ਮੈਂ ਹੁਣ ਨਹਾ ਕੇ ਆਈ ਹਾਂ ਸਿਰ, ਸਵੇਰ ਦੀ ਬੈਠੀ ਹੋਈ ਸੀ। ਤੇ ਐਨ ਠੰਡ ਜਿੱਦਾਂ ਪੈ ਰਹੀ ਹੈ, ਜਿੱਦਾਂ ਕੋਈ ਪਹਾੜੀ ਇਲਾਕੇ ਦੇ ਵਿੱਚ ਨਹੀਂ ਠੰਡ ਪੈਂਦੀ ਹੁੰਦੀ ਹੈ ਬਰਫੀਲੀ, ਇੱਦਾਂ ਦੀ ਠੰਡ ਪੈ ਰਹੀ ਹੈ ਹੁਣ ਕਿੰਨੇ ਦਿਨ ਤੋਂ। ਤੇ ਨਹਾ ਕੇ ਜੀ ਹੁਣ ਮੈਂ ਫਟਾਫਟ ਕੌਫੀ ਬਣਾ ਕੇ ਪੀਵਾਂਗੀ। ਤੇ ਉੱਧਰ ਮੈਂ ਦਾਲ ਵੀ ਧਰ ਦਿੱਤੀ ਹੈ ਫਟਾਫਟ, ਕਿਉਂਕਿ ਹੁਣ ਮੈਂ ਕੌਫੀ ਕੂਫੀ ਆਪਣੀ ਲੈ ਕੇ ਤੇ ਹੁਣ ਮੈਂ ਬਹਿ ਜਾਂਗੀ ਜੀ ਕੰਬਲ ਦੇ ਵਿੱਚ। ਤੇ ਵਾਲ ਤਾਂ ਮੇਰੇ ਹਲੇ ਗਿੱਲੇ ਹੀ ਰਹਿਣੇ ਨੇ, ਸੁੱਕਣੇ ਨਹੀਂ ਹੈਗੇ। ਬਸ ਸ਼ਾਲ ਸ਼ੂਲ ਕਰ ਲਾਂਗੀ ਤੌਲੀਏ ਨਾਲ ਪੂੰਝ ਕੇ। ਤੇ ਆਹ ਦੇਖੋ ਜੀ ਤੁਸੀਂ ਮੌਸਮ ਕਿੱਦਾਂ ਧੁੰਦ ਸ਼ੁਰੂ ਹੋ ਗਈ ਹੈ, 5, 5:15 ਵਜੇ ਦਾ ਟਾਈਮ ਹੈ। ਲੋ ਜੀ, ਮੈਂ ਸਿਰ ਸੁਰ ਥੋੜ੍ਹਾ ਜਿਹਾ ਪੂੰਝ ਤਾਂ ਲਿਆ, ਪਰ ਵਾਲ ਤਾਂ ਮੇਰੇ ਗਿੱਲੇ ਨੇ, ਵਾਲ ਤਾਂ ਸੁੱਕਣੇ ਨਹੀਂ ਛੇਤੀ। ਆ ਦੇਖੋ ਜੀ 5:30 ਹੋ ਰਹੇ ਨੇ, ਘੜੀ ਸਾਡੀ ਨਾ ਕਾਫੀ ਜ਼ਿਆਦਾ ਅੱਗੇ ਹੈ, ਇਹਦੇ 'ਚ 6:15 ਹੋ ਰਹੇ ਸੀਗੇ। ਤੇ ਹੁਣ ਜੀ ਹੈਗਾ ਰਾਤ ਦਾ 11 ਵਜੇ ਦਾ ਟਾਈਮ। ਇਹ ਦਾਲ ਮੈਂ ਧਰ ਦਿੱਤੀ ਸੀ, ਉਸ ਤੋਂ ਬਾਅਦ ਮੈਂ ਬਿਸਤਰੇ ਦੇ ਵਿੱਚ ਕੌਫੀ ਕੂਫੀ ਪੀ ਕੇ ਤੇ ਸੋ ਗਈ ਸੀਗੀ, ਕਿਉਂਕਿ ਨਹਾ ਕੇ ਹਟੀ ਸੀ, ਨਿੱਘ ਜਿਹਾ ਮਿਲ ਗਿਆ ਸੀ, ਸੌਂ ਗਈ ਸੀ। ਹੁਣ 11 ਵਜੇ ਉੱਠੀ ਹਾਂ ਰਾਤ ਨੂੰ। ਤੇ ਦਾਲ ਦਾ ਪਾਣੀ ਸਾਰਾ ਸੁੱਕ ਗਿਆ ਸੀ, ਇਹਦੇ 'ਚ ਹੁਣ ਮੈਂ ਗਰਮ ਪਾਣੀ ਤੇ ਹਰਾ ਧਨੀਆ ਪਾਇਆ ਤੇ ਹੁਣ ਦਾਲ ਨੂੰ ਲਾਵਾਂਗੀ ਤੜਕਾ। ਤੇ ਹੁਣ 11 ਵੱਜੇ ਪਏ ਨੇ, ਮੈਂ ਹੁਣ ਫਟਾਫਟ ਨਾ ਚੌਲ ਹੀ ਬਣਾਤੇ ਨੇ। ਹੈ ਤਾਂ ਵੈਸੇ ਠੰਡ ਹੈ, ਚੌਲ ਖਾਣੇ ਨਹੀਂ ਚਾਹੀਦੇ ਹੁਣ, ਪਰ ਹੁਣ ਕਾਫੀ ਟਾਈਮ ਹੋ ਗਿਆ ਸੀ, ਫਿਰ ਮੈਂ ਕਿਹਾ ਫਟਾਫਟ ਚੌਲ ਬਣਾ ਕੇ ਪਾਸੇ ਕਰਦੀ ਹਾਂ।
ਤੇ ਦੁਪਹਿਰ ਦੀ ਸਬਜ਼ੀ ਸੀਗੀ, ਫਿਰ ਮੈਂ ਇੱਕ ਇੱਕ ਫੁਲਕਾ ਵੀ ਬਣਾ ਹੀ ਲਿੱਤਾ, ਮੂੰਗਰਿਆਂ ਦੀ ਸਬਜ਼ੀ ਸੀਗੀ ਨਾਲ। ਤੇ ਆ ਜੀ ਆਪਣਾ ਰਾਤ ਦਾ ਡਿਨਰ ਤਿਆਰ ਹੈ ਹੁਣ। ਕੁਛ ਦੁਪਹਿਰ ਦੀ ਸਬਜ਼ੀ, ਕੁਛ ਹੁਣ ਦੇ ਬਣਾਏ ਸੀਗੇ। ਚਲੋ ਹੁਣ ਦਾ ਡਿਨਰ ਆਪਣਾ ਸਰ ਗਿਆ ਇੱਦਾਂ ਹੀ। ਤੇ ਆਹ ਹੈਗਾ ਜੀ ਦੂਸਰੇ ਦਿਨ ਮੰਗਲਵਾਰ ਦਾ ਦਿਨ, 9 ਤਰੀਕ। ਤੇ ਆਹ ਦੇਖੋ ਜੀ ਸਵੇਰੇ ਸਵੇਰੇ ਦਾ 9:15 ਵਜੇ ਦਾ ਵਿਊ। ਅੱਜ ਉਸ ਤੋਂ ਵੀ ਜ਼ਿਆਦਾ ਠੰਡ ਹੈ, ਜਿੰਨੀ ਕੱਲ੍ਹ ਸੀ ਉਹਦੇ ਨਾਲੋਂ ਵੀ 2-3 ਗੁਣਾ ਵੱਧ ਹੈ ਅੱਜ ਠੰਡ। ਅੱਜ ਤਾਂ ਦੇਖੋ ਜੀ ਸਾਰੀ ਨਾ ਸੜਕਾਂ ਵੀ ਗਿੱਲੀਆਂ ਹੋਈ ਪਈਆਂ ਨੇ, ਮੀਂਹ ਨਹੀਂ ਪਿਆ ਹੈਗਾ, ਇਹ ਸਿਰਫ ਧੁੰਦ ਡਿੱਗਦੀ ਪਈ ਹੈ ਭੂਰ ਭੂਰ ਜੀ। ਤੇ ਐਂ ਠੰਡੀ ਹਵਾ ਚੱਲਦੀ ਹੈ, ਹੱਥਾਂ ਪੈਰਾਂ ਨੂੰ ਐਂ ਚੀਰਦੀ ਜਾਂਦੀ ਹੈ ਹਵਾ। ਹਨੇਰਾ ਹਨੇਰਾ ਜਿਹਾ ਦੇਖੋ ਕਿੰਨਾ ਲੱਗਦਾ ਪਿਆ। ਸਵੇਰ ਦਾ ਟਾਈਮ ਹੈ ਹਲੇ 9:15 ਵਜੇ ਦਾ। ਲੋ ਜੀ, ਮੈਂ ਬੇਟੇ ਨੂੰ ਬ੍ਰੇਕਫਾਸਟ ਵਗੈਰਾ ਬਣਾ ਕੇ ਦੇ ਦਿੱਤਾ, ਲੰਚ ਵੀ ਦੇ ਦਿੱਤਾ ਉਹਦਾ ਬਣਾ ਕੇ ਸਕੂਲ ਵਾਸਤੇ। ਤੇ ਹੁਣ ਮੈਂ ਬਰੱਸ਼ ਕਰਕੇ ਤੇ ਨਹਾ ਕੇ ਆਉਂਦੀ ਹਾਂ, ਕਿਉਂਕਿ ਕੱਲ੍ਹ ਵੀ ਸਾਰੀ ਦਿਹਾੜੀ ਲਾਈਟ ਬੰਦ ਸੀ, 5 ਵਜੇ ਆਈ ਸੀ। ਤੇ ਹੁਣ ਮੈਂ ਅੱਜ ਛੇਤੀ ਨਹਾ ਲਾਂਗੀ ਫਟਾਫਟ। ਤੇ ਅੱਜ ਦੇਖੋ ਜੀ, ਕੱਲ੍ਹ ਲਾਈਟ ਦਾ ਪੰਗਾ ਪੈ ਗਿਆ ਸੀ, ਅੱਜ ਮੈਂ ਨਹਾ ਤਾਂ ਛੇਤੀ ਲਿੱਤੀ ਆ। ਤੇ ਬਾਥਰੂਮ 'ਚ ਮੇਰੀ ਜਿਹੜੀ ਸੂਟ ਦੇ ਨਾਲ ਦੀ ਸਲਵਾਰ ਸੀ ਨਾ, ਉਹ ਬਾਥਰੂਮ 'ਚ ਡਿੱਗ ਪਈ, ਪਾਣੀ ਦੇ ਵਿੱਚ ਗਿੱਲੀ ਹੋ ਗਈ। ਤੇ ਹੁਣ ਮੈਂ ਦੂਜੇ ਸੂਟ ਦੀ ਸਲਵਾਰ ਫਟਾਫਟ ਪਾਈ ਹੈ, ਜਿਹੜੀ ਮੇਰੇ ਹੱਥ ਆਈ ਫਟਾਫਟ ਕੱਢ ਕੇ ਮੈਂ ਉਹ ਪਾ ਲਈ ਹੈ। ਤੇ ਬਹੁਤ ਹੀ ਜ਼ਿਆਦਾ ਠੰਡ ਹੈ। ਬਿਲਕੁਲ ਵੀ ਧੁੱਪ ਦਾ ਤਾਂ ਨਾਮੋ ਨਿਸ਼ਾਨ ਨਹੀਂ ਹੈਗਾ ਬਿਲਕੁਲ ਵੀ। ਤੇ ਪਾਣੀ ਟੈਂਕੀ ਦਾ ਐਂ ਠੰਡਾ ਹੋਇਆ ਪਿਆ, ਹੱਥ ਲਾਲ ਹੋ ਜਾਂਦੇ ਨੇ ਬਿਲਕੁਲ ਮਾੜਾ ਜਿਹਾ ਪਾਣੀ ਪਾਓ ਤੇ। ਪਰ ਕੰਮ ਤਾਂ ਹੁਣ ਸਾਰਾ ਕਰਨਾ ਹੀ ਹੈ, ਭਾਵੇਂ ਗਰਮੀ ਹੈ ਜਾਂ ਸਰਦੀ ਹੈ। ਤੇ ਚਲੋ ਜੀ, ਮੈਂ ਕਿਹਾ ਫਟਾਫਟ ਕੰਮ ਨਿਬੇੜ ਲੈਂਦੇ ਹਾਂ, ਫਿਰ ਇੱਕੋ ਵਾਰੀ ਵਿਹਲੇ ਹੋ ਕੇ ਬੈਠਾਂਗੇ। ਸਫਾਈ ਵੀ ਸਾਰੀ ਕਰ ਲਈ ਹੈ, ਕਿਚਨ ਦੇ ਵੀ ਸਾਰੇ ਭਾਂਡੇ ਵਗੈਰਾ ਮਾਂਜ ਲਏ ਆ, ਸਾਗ ਨੂੰ ਤੜਕਾ ਲਾ ਤਾ, ਸਬਜ਼ੀ ਬਣਾ ਤੀ ਹੈ, ਆਟਾ ਵਗੈਰਾ ਗੁੰਨ ਲਿਆ, ਮਤਲਬ ਸਾਰਾ ਟੋਟਲੀ ਕੰਮ ਕੁਮ ਕਰਕੇ ਹੁਣ ਚਾਹ ਦਾ ਗਲਾਸ ਲੈ ਕੇ ਤੇ ਚੱਲੀ ਹਾਂ ਅੰਦਰ। ਤੇ ਹੁਣ ਜੀ ਦੁਪਹਿਰ ਦਾ ਟਾਈਮ ਹੈ 3, 3:30 ਵਜੇ ਦਾ। ਤੇ ਇੱਧਰ ਕੜ੍ਹੀ ਪਈ ਹੋਈ ਸੀ ਥੋੜ੍ਹੀ ਜਿਹੀ, ਨਾਲ ਕੜ੍ਹੀ ਗਰਮ ਕੀਤੀ ਹੈ ਹੁਣ ਮੈਂ, ਤੇ ਨਾਲ ਸਾਗ ਗਰਮ ਕਰਕੇ ਤੇ ਮੱਕੀ ਤੇ ਬਾਜਰੇ ਦੀ ਮਿਕਸ ਕਰਕੇ ਰੋਟੀ ਬਣਾਈ ਹੈ ਮੈਂ, ਕਿਉਂਕਿ ਬਾਜਰੇ ਦਾ ਨਾ ਆਟਾ ਕਾਫੀ ਜ਼ਿਆਦਾ ਗਰਮ ਹੁੰਦਾ ਅਤੇ ਇੱਦਾਂ ਦੀ ਠੰਡ ਦੇ ਵਿੱਚ ਕਾਫੀ ਫਾਇਦਾ ਕਰਦਾ। ਅਤੇ ਕੜ੍ਹੀ ਸੀਗੀ ਨਾਲ, ਮੈਂ ਕੜ੍ਹੀ ਵੀ ਲੈ ਲਈ ਗਰਮ ਕਰਕੇ, ਨਾਲ ਸਾਗ।